ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰ ਅਜ਼ੀਜ਼ ਜਿੰਨੇ ਵੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਹੈਗੇ, ਸਾਰਿਆਂ ਨੂੰ ਬੇਨਤੀ ਆ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਕਮੈਂਟ ਕਰ ਦਿਆ ਕਰੋ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਅੱਜ ਦੁਬਾਰਾ ਫਿਰ ਆਪਾਂ ਟੌਪਿਕ ਰਿਵਾਈਜ਼ ਕਰਨ ਲੱਗੇ ਆ ਵੀ ਚਾਲੂ ਜਨਾਨੀਆਂ ਦੇ ਲੱਛਣ। ਅੱਜ ਆਪਾਂ ਭੈਣ ਘੜਾਵੀਆਂ ਚਾਲੂ ਜਨਾਨੀਆਂ ਦੇ ਲੱਛਣ ਦੱਸਾਂਗੇ, ਨਾਲ ਹੀ ਉਹ ਜਨਾਨੀਆਂ ਬਾਰੇ ਦੱਸਾਂਗੇ ਜਿਹੜੀਆਂ ਘਰ ਨੂੰ ਬਰਬਾਦ ਕਰ ਦਿੰਦੀਆਂ। ਸਿਆਣੇ ਕਹਿੰਦੇ ਹੈਗੇ ਵੀ ਬੁੜੀ ਘਰ ਨੂੰ ਸੂਈ ਨਾਲ ਪੱਟ ਸਕਦੀ ਹੈ ਤੇ ਬੰਦਾ ਕਹੀ ਨਾਲ ਵੀ ਨਹੀਂ ਪੱਟ ਸਕਦਾਗਾ। ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿੰਨੀ ਉਮਰ ਦੀਆਂ ਹੁੰਦੀਆਂ ਸਾਰੀਆਂ। ਤੁਸੀਂ ਸਭ ਤੋਂ ਪਹਿਲਾਂ ਮੇਰੀ ਦੁਬਾਰਾ ਫਿਰ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨਾਲ ਬਣੇ ਰਹੋ। ਦੋਸਤੋ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਹੈਗਾ ਵੀ ਜੇ ਕਿਸੇ ਦੇ ਘਰੇ ਕੋਈ ਮਾੜੀ ਜਨਾਨੀ ਆ ਜੇ, ਠੀਕ ਹੈ, ਉਹ ਘਰ ਬਰਬਾਦ ਕਰ ਦਿੰਦੀ ਆ। ਸਭ ਤੋਂ ਪਹਿਲਾਂ ਤਾਂ ਮੈਂ ਚਾਲੂ ਜਨਾਨੀਆਂ ਦੀ ਗੱਲ ਕਰਦਾ। ਜਿਹੜੀ ਜਨਾਨੀ ਚਾਲੂ ਹੋਊਗੀ, ਉਹ 30 ਤੋਂ ਬਾਅਦ ਚ ਚਾਲੂ ਹੋਊਗੀ, 30 ਤੋਂ 40 ਦੇ ਸੰਨ ਦੇ ਵਿੱਚ ਚਾਲੂ ਹੋ ਜੂਗੀ, ਕਿਉਂਕਿ ਉਦੋਂ ਨੂੰ ਉਹ ਆਪਣੇ ਪਿਛਲੇ ਘਰ-ਬਾਰ ਦਾ ਭੇਤ ਪਾ ਚੁੱਕੀ ਹੁੰਦੀ ਹੈ ਤੇ ਉਹਦਾ ਜਿਹੜਾ ਮਾਈਂਡ ਹੁੰਦਾ ਹੈਗਾ, ਮਤਲਬ ਉਸ ਹਿਸਾਬ ਨਾਲ ਦਿਮਾਗ ਬਣ ਜਾਂਦਾ ਵੀ ਇਹ ਐਂ ਆ, ਜੇ ਆ, ਵੋ ਆ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੈਗਾ ਵੀ ਜਿਹੜੀ ਜਨਾਨੀ ਆ ਭੈਣ ਘੜਾਵੇ ਦੀ, ਇਹ ਮੱਖੀ ਹੁੰਦੀ ਹੈਗੀ, ਮੱਖੀ ਗੁੜ ਤੇ ਬਹਿ ਜਾਂਦੀ ਆ। ਕਈ ਕਹਿੰਦੇ ਆ ਵੀ ਸਾਡਾ ਪਿਆਰ ਆ ਜੀ, ਸਾਡੀ ਮੁਹੱਬਤ ਆ। ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਜਨਾਨੀਆਂ ਦਾ ਅੱਜ ਕੱਲ੍ਹ ਕੋਈ ਪਿਆਰ ਨਹੀਂ, ਇਹ ਸਿਰਫ ਵਪਾਰ ਆ। ਵਪਾਰ ਕਰਦੀਆਂ ਪੈਸੇ ਦਾ। ਜੇ ਤੁਹਾਡੀ ਜੇਬ 'ਚ 2 ਰੁਪਏ ਹੈਗੇ ਆ, ਭੈਣ ਘੜਾਵੀਆਂ ਨੇ, ਇਹਨਾਂ ਨੇ ਤੁਹਾਡੇ ਨਾਲ ਪਿਆਰ ਕਰਨਾ ਨਹੀਂ, ਤੁਹਾਡੇ ਨਾਲ ਵਪਾਰ ਕਰਨਾ ਇਹਨਾਂ ਨੇ, ਠੀਕ ਹੈ। ਜਦੋਂ 30 ਤੋਂ 35 ਸਾਲ ਦੀ ਉਮਰ ਹੋ ਜਾਂਦੀ ਆ, ਇਹਨਾਂ ਨੂੰ ਜ਼ਿਆਦਾ ਨਸ਼ਾ ਵੀ ਚੜ੍ਹਨ ਲੱਗ ਜਾਂਦਾ ਮਤਲਬ, ਤੇ ਹੀਟ ਵੀ ਇਹ ਫੜ ਜਾਂਦੀਆਂ। ਇਸ ਕਰਕੇ ਭੈਣ ਘੜਾਵੀਆਂ ਤੇ ਇਹਨਾਂ ਤੇ ਜੇ ਕੋਈ ਕਿਸੇ ਨੂੰ ਪਿਆਰ ਕਰਦਾ, ਇਹਨਾਂ ਤੇ ਮੈਂ ਤਾਂ ਯਕੀਨ ਨਹੀਂ ਕਰਦਾ, ਬਿਲਕੁਲ ਯਕੀਨ ਨਾ ਕਰੋ। ਇਹ ਤਾਂ ਗੁੜ ਵਾਲਾ ਕੰਮ ਆ, ਗੁੜ ਤੇ ਮੱਖੀ ਬਹਿੰਦੀ ਆ, ਬਸ ਜਿੱਧਰ ਇਹਨਾਂ ਨੂੰ ਕੋਈ ਲਾਲਚ ਮਿਲਦਾ ਉਧਰ ਹੀ ਬਹਿ ਜਾਂਦੀਆਂ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਜਦੋਂ 30 ਤੋਂ ਮਤਲਬ 45 ਦੇ ਸੰਨ ਚ ਆਉਂਦੀ ਹੈ ਜਨਾਨੀ, ਉਦੋਂ ਵੀ ਥੋੜ੍ਹਾ ਜਿਹਾ ਇਹਨੂੰ ਜ਼ਿਆਦਾ ਮਤਲਬ ਇਹਦਾ ਸਰੀਰ ਆ ਜਿਹੜਾ ਸੈਂਸਟਿਵ ਹੋ ਜਾਂਦਾ ਹੈਗਾ। ਇਹ ਉਦੋਂ ਵੀ ਭੈਣ ਘੜਾਵੀਆਂ ਬਾਹਰ ਪਾਸੇ ਵਾਲੇ ਬੰਦਿਆਂ ਨਹੀਂ ਝਾਕਦੀਆਂ ਜਾਂ ਹੋਰ ਹੈ, ਘਰਾਂ ਦੇ ਵਿੱਚ ਲੜਾਈ ਕਲੇਸ਼ ਝਗੜੇ ਦਾ ਕਾਰਨ ਬਣ ਜਾਂਦੀਆਂ ਹੈਗੀਆਂ। ਇਹ ਸਭ ਤੋਂ ਵੱਡਾ ਕਾਰਨ ਹੈ, ਚਾਲੂ ਜਨਾਨੀਆਂ ਦੇ ਇਹ ਲੱਛਣ ਹੈ। ਬਾਕੀ ਜਿਹੜੀ ਚਾਲੂ ਜਨਾਨੀ ਹੋਊਗੀ, ਉਹ ਗੇੜੇ ਬਿੰਦੇ ਸ਼ਹਿਰ ਬਾਜ਼ਾਰ ਬੱਸਾਂ ਦੇ ਵਿੱਚ ਹੋਰ ਐਵੇਂ ਪਰਸ ਪਾਇਆ, ਉੱਧਰ ਉੱਠ ਗਈਆਂ, ਇੱਧਰ ਉੱਠ ਗਈਆਂ, ਬਿਨਾਂ ਕੰਮ ਤੋਂ ਸੁਰਖੀ ਬਿੰਦੀ ਲਾ ਲਈ, ਉਹ ਭੈਣ ਦੀਆਂ ਦੂਜੀਆਂ ਨੂੰ ਵੀ ਖਰਾਬ ਕਰ ਦਿੰਦੀਆਂ ਜਿਹੜੀਆਂ ਮਗਰ ਹੈ। ਉਹ ਜਿਹੜੀਆਂ ਭਲੀਆਂ ਮਾਨਸਾਂ ਹੁੰਦੀਆਂ, ਉਹਨਾਂ ਦੇ ਦਿਲ ਦੇ ਵਿੱਚ ਇਹ ਗੱਲ ਜਾਂਦੀ ਆ ਵੀ ਇਹ ਵੀ ਪਤਾ ਨਹੀਂ ਸ਼ਹਿਰ ਚੋਂ ਕੀ ਕਮਾ ਕੇ ਲੈ ਕੇ ਆਉਂਦੀ ਆ, ਕੀ ਨਹੀਂ। ਪਰ ਉਹਨਾਂ ਦਾ ਜਿਹੜਾ ਮੇਨ ਮਕਸਦ ਹੁੰਦਾ ਹੈਗਾ, ਉਹ ਆਪਦੇ ਹੋਰ ਹੀ ਅੱਡਿਆਂ ਤੇ ਤੁਰੀਆਂ ਫਿਰਦੀਆਂ, ਗਲਤ ਕੰਮ ਕਰਦੀਆਂ। ਇਸ ਕਰਕੇ ਭਲੇ ਮਾਨਸਾਂ ਤੇ ਵੀ ਅਸਰ ਪਾਉਂਦੀਆਂ। ਦੂਜੀਆਂ ਨੂੰ ਐਂ ਹੁੰਦਾ ਵੀ ਇਹ ਪਤਾ ਨਹੀਂ ਕੀ ਕਮਾਉਂਦੀਆਂ, ਆਪਾਂ ਵੀ ਇਹਨਾਂ ਨਾਲ ਪਰਸ ਪਾ ਕੇ ਜਾਂਦੇ, ਚੰਗੇ ਲੀੜੇ ਪਾ ਕੇ ਜਾਂਦੀਆਂ ਤੇ ਚੰਗੀਆਂ ਸ਼ਹਿਰੋਂ ਬਣ ਠਣ ਕੇ ਆ ਜਾਂਦੀਆਂ। ਇਹ ਚਾਲੂ ਜਨਾਨੀਆਂ ਦੇ ਲੱਛਣ ਹੁੰਦੇ ਹੈਗੇ। ਬਾਕੀ ਕੋਈ ਗੱਲ ਨਹੀਂ, ਅਗਲੀ ਵਾਰ ਨੂੰ ਆਪਾਂ ਹੋਰ ਕੋਈ ਵੀਡੀਓ ਪਾਵਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਤੇ ਕਮੈਂਟ 'ਚ ਆਪਦੀ ਰਾਏ ਜ਼ਰੂਰ ਦਿਓ। ਤੇ ਪਰ ਮੈਂ ਤੁਹਾਨੂੰ ਐਂ ਗੱਲ ਦੱਸਣਾ, ਭੈਣ ਘੜਾਵੀ ਜਨਾਨੀ ਆ ਜਿਹੜੀ, ਇਹ ਜੁੱਤੀ ਦੇ ਥੱਲੇ ਰੱਖਣੀ ਚਾਹੀਦੀ ਕਿ ਇਹਨਾਂ ਦਾ ਮਤਲਬ ਜਿਹੜਾ ਹੈਗਾ ਸਿਸਟਮ ਆ, ਇਹ ਕੋਈ ਪਤਾ ਨਹੀਂ ਲੱਗਦਾ ਕੀ ਕਰਦੀਆਂ ਕੀ ਨਹੀਂ, ਇਹਨਾਂ ਦੇ ਨਖਰੇ ਬਾਹਲੇ ਹੁੰਦੇ ਆ। ਵੀਡੀਓ ਦੇਖਣ ਵਾਸਤੇ ਧੰਨਵਾਦ, ਸਬਸਕ੍ਰਾਈਬ ਕਰੋ, ਧੰਨਵਾਦ।